ਬਹੁਤ ਬਹੁਤ ਵੱਲੋਂ ਸਾਡੇ ਰਾਸ਼ਟਰੀ ਤੇ ਪ੍ਰਾਂਤੀय ਸਾਥੀ, ਉਹਨਾਂ ਦੇ ਨਾਲ ਅੰਜੂ ਖੁਰਾਨਾ ਜੀ, ਜਿਹੜੀ ਕਿ ਮਹਿਲਾ ਮੋਰਚਾ ਦੇਖ ਰਹੇ ਨੇ, ਉਹ ਆਏ ਨੇ। ਸਵਾਗਤ। ਸਾਡੇ ਵਿੱਚ ਮੈਂ ਨਾਂ ਨਹੀਂ ਲੈ ਸਕਦਾ, ਕਮਲ ਮਾਟਾ ਜੀ, ਜਿਹੜੇ ਕਿ ਬਹੁਤ ਹੀ ਸਾਰਾ ਪਰਿਵਾਰ ਔਰ ਉਹ ਵੀ ਆਏ ਨੇ ਸਾਰੇ ਸਾਥੀ। ਮੈਂ ਇਕੱਲੇ ਇਕੱਲੇ ਦਾ ਨਾਮ ਲੈ ਰਿਹਾ। ਪ੍ਰਦੀਪ ਹੂਜਾ ਜੀ, ਸਾਰਿਆਂ ਨੂੰ ਮੈਂ ਬੇਨਤੀ। ਆਜੋ ਆਜੋ ਗੁਪਤਾ ਜੀ, ਆਜੋ ਇੱਧਰ ਆਜੋ। ਵਿਨਾਇਕ ਪ੍ਰੈਸ਼ਰ ਜੀ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਇਸ ਤੋਂ ਬਾਅਦ।
ਹਾਂਜੀ ਹਾਂਜੀ ਸਰ, ਅੱਜ ਦੀ ਮੀਟਿੰਗ ਦਾ ਕੀ ਏਜੰਡਾ ਸਰ ਆਪਣੀ?
ਅੱਜ ਦੀ ਜੋ ਮੀਟਿੰਗ ਫਗਵਾੜੇ ਦੀ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਵੱਲੋਂ ਬੁਲਾਈ ਗਈ ਸੀ, ਇੱਕ ਸਾਡੀ ਇੰਟਰੋਡਕਸ਼ਨ ਮਿਲਣੀ ਸੀ, ਸਾਰਿਆਂ ਨਾਲ ਜਾਣ ਪਛਾਣ ਹੋਣੀ ਬਹੁਤ ਜ਼ਰੂਰੀ ਸੀ, ਕਿਉਂਕਿ ਪ੍ਰਧਾਨ ਬਣਨ ਤੋਂ ਬਾਅਦ ਮੈਂ ਪਹਿਲਾਂ ਸ਼੍ਰੀ ਸੋਮ ਪ੍ਰਕਾਸ਼ ਜੀ ਨੂੰ ਮਿਲਿਆ ਸੀ, ਫਿਰ ਅੱਜ ਇੱਧਰ ਰਜੀਵ ਪਾਵਾ ਜੀ ਹੁਣਾਂ ਵੱਲੋਂ ਸੱਦਾ ਪੱਤਾ ਦਿੱਤਾ ਗਿਆ, ਆਸ਼ੂ ਸਾਂਪਲਾ ਜੀ ਵੀ ਸ਼ਾਮਲ ਸੀ। ਸੋ ਆਪਾਂ ਦਾ ਸਾਰਾ ਇੱਕੋ ਹੀ ਇੱਕ ਮਨੋਰਥ ਆ ਕਿ ਭਾਰਤੀ ਜਨਤਾ ਪਾਰਟੀ ਨੂੰ ਆਪਾਂ ਕਿੱਦਾਂ ਬੁਲੰਦੀਆਂ ਵੱਲ ਲੈ ਕੇ ਜਾਣਾ, ਜਿਹੜੀ ਵਰਕਰਾਂ ਵਿੱਚ ਉਤਸ਼ਾਹ ਕਿੱਦਾਂ ਭਰਨਾ, ਵਰਕਰਾਂ ਨੂੰ ਲਾਮਬੱਧ ਕਿੱਦਾਂ ਕਰਨਾ, ਕਿਉਂਕਿ ਜਿਹੜੀ ਜਿਹੜੀ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਆ ਰਹੀਆਂ ਔਰ ਵੀਹ ਸੌ ਚੌਵੀ ਦੇ ਵਿੱਚ ਜੋ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਦੁਬਾਰਾ ਪ੍ਰਧਾਨ ਮੰਤਰੀ ਬਣਨ ਜਾ ਰਹੇ ਆ, ਉਸ ਦੇ ਵਿੱਚ ਪੰਜਾਬ ਦਾ ਯੋਗਦਾਨ ਕਿੰਨਾ ਵੱਧ ਹੋਣਾ ਚਾਹੀਦਾ, ਉਹਦੇ ਬਾਰੇ ਵਿਚਾਰਾਂ ਕੀਤੀਆਂ ਗਈਆਂ।
ਸਰ, ਜਿਹੜੀ ਮਤਲਬ ਕਿ ਬੀਜੇਪੀ ਦੇ ਵਿੱਚ ਗੁੱਟਬੰਦੀ ਦੀ ਮਤਲਬ ਕਿ ਆ ਰਹੀ ਆ, ਉਹਨੂੰ ਕਿੱਦਾਂ ਦੇਖ ਰਹੇ ਸਰ?
ਗੁੱਟਬੰਦੀ ਸਾਰੀਆਂ ਪਾਰਟੀਆਂ ਵਿੱਚ ਹੁੰਦੀ ਆ, ਮਤਭੇਦ ਹੁੰਦੇ ਹੀ ਆ, ਕੋਈ ਗੱਲ ਨਹੀਂ, ਪਰ ਮਨਭੇਦ ਨਹੀਂ ਹੋਣੇ ਚਾਹੀਦੇ। ਸੋ ਸਾਡੀ ਜਿਹੜੀ ਮੈਂ ਇਹ ਸਾਰਾ ਕੁਝ ਖਤਮ ਹੋਊਗਾ ਜੋ ਨੈਗੇਟਿਵਿਟੀ ਹੈਗੀ ਆ, ਜਦੋਂ ਆਪਾਂ ਕਿਸੇ ਦੀ ਕੋਈ ਮਾੜੀ ਗੱਲ ਸੁਣਾਂਗੇ ਨਹੀਂ, ਅਗਲਾ ਦੁਬਾਰਾ ਗੱਲ ਕਰੂਗਾ ਨਹੀਂ।
ਤੁਸੀਂ ਤੁਸੀਂ ਸਰ ਕਿੱਦਾਂ ਦੇਖ ਰਹੇ ਇਹਨੂੰ?
ਸੋ ਆਪਾਂ ਸਾਰਿਆਂ ਨੂੰ ਇਹੋ ਹੀ ਮੇਰਾ ਸੁਨੇਹਾ, ਇਹੋ ਹੀ ਬੇਨਤੀ ਆ ਕਿ ਆਪਾਂ ਕਿਸੇ ਵਿਅਕਤੀ ਵਿਸ਼ੇਸ਼ ਲਈ ਕੰਮ ਨਹੀਂ ਕਰਨਾ, ਆਪਾਂ ਭਾਰਤੀ ਜਨਤਾ ਪਾਰਟੀ ਕਮਲ ਦੇ ਫੁੱਲ ਵਾਸਤੇ ਕੰਮ ਕਰਨਾ, ਤਾਂ ਜੋ ਜਿਹੜੀ ਪੰਜਾਬ ਦੀ ਲੀਡਰਸ਼ਿਪ ਆ, ਸਾਡਾ ਸੰਗਠਨ ਆ, ਉਹ ਮਜ਼ਬੂਤ ਹੋ ਸਕੇ ਅਤੇ ਜਿਹੜਾ ਸਾਡਾ ਸੁਪਨਾ ਆ ਵੀਹ ਸੌ ਚੌਵੀ 'ਚ ਵੱਧ ਤੋਂ ਵੱਧ ਮੋਦੀ ਸਾਹਿਬ ਨੂੰ ਇੱਥੋਂ ਸੀਟਾਂ ਦੇ ਕੇ ਉਹਨਾਂ ਦਾ ਯੋਗਦਾਨ ਪਾਉਣਾ ਅਤੇ ਵੀਹ ਸੌ ਸਤਾਈ 'ਚ ਪੰਜਾਬ 'ਚ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਬਣਾਉਣੀ।
ਸਰ, ਜਿਹੜੇ ਪਿੰਡਾਂ ਦੇ ਵਿੱਚ ਪਾਰਟੀ ਦੀ ਚੁਣੌਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਤੋ ਦੇਖੋ ਜੀ, ਜੋ ਕਿਸਾਨ ਅੰਦੋਲਨ ਤੋਂ ਪਹਿਲਾਂ ਗੱਲਾਂ ਹੋਰ ਸੀ, ਪਰ ਜਦੋਂ ਹੁਣ ਆਪਾਂ ਪਿੰਡਾਂ ਵਿੱਚ ਜਾਂਦੇ ਹਾਂ, ਮੈਂ ਵੀ ਇੱਕ ਪਿੰਡ ਦੇ ਵਿੱਚੋਂ ਹੀ ਪਿੰਡ ਨੂੰ ਬਿਲੋਂਗ ਕਰਦਾ, ਤੇ ਪਿੰਡਾਂ ਦੇ ਲੋਕਾਂ ਕੋਲ ਕੋਈ ਮੁੱਦਾ ਨਹੀਂ ਹੈ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਬੋਲਣ ਦਾ, ਕਿਉਂਕਿ ਜੋ ਕਾਂਗਰਸ ਨੇ ਹਿੰਦੁਸਤਾਨ 'ਚ, ਜੋ ਪੰਜਾਬ 'ਚ ਕੀਤਾ, ਜੋ ਪੰਜਾਬੀਆਂ ਨਾਲ ਧੱਕਾ ਕੀਤਾ, ਜੋ ਪੰਜਾਬ ਸਿੱਖਾਂ ਦੀ ਨਸਲਕੁਸ਼ੀ ਕੀਤੀ, ਭਾਰਤੀ ਜਨਤਾ ਪਾਰਟੀ ਨੇ ਉਹਨਾਂ ਲੋਕਾਂ ਨੂੰ ਫੜ ਕੇ ਅੰਦਰ ਦਿੱਤਾ, ਉਹਨਾਂ ਨੂੰ ਦੋਸ਼ੀਆਂ ਨੂੰ ਸਜ਼ਾਵਾਂ ਦਿੱਤੀਆਂ, ਕਾਲੀਆਂ ਸੂਚੀਆਂ ਖਤਮ ਕੀਤੀਆਂ, ਕਰਤਾਰਪੁਰ ਦਾ ਕੋਰੀਡੋਰ ਖੋਲ੍ਹਿਆ, ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਸਾਰੀ ਦੁਨੀਆ 'ਚ ਮਨਾਇਆ ਗਿਆ, ਛੋਟੇ ਸਾਹਿਬਜ਼ਾਦਿਆਂ ਦਾ ਵੀਰ ਬਾਲ ਦਿਵਸ ਮਨਾਇਆ ਗਿਆ। ਮੈਂ ਕਿਹੜੀਆਂ ਕਿਹੜੀਆਂ ਗੱਲਾਂ ਕਰਾਵਾਂ ਕਿ ਬਹੁਤ ਜ਼ਿਆਦਾ ਲੰਬੀ ਕਤਾਰ ਆ। ਤੇ ਜਦੋਂ ਲੋਕਾਂ ਨਾਲ ਜਾ ਕੇ ਗੱਲ ਕਰੀ ਪਿੰਡਾਂ ਦੇ ਵਿੱਚ, ਤੇ ਪਿੰਡਾਂ ਦੇ ਲੋਕਾਂ ਵਿੱਚ ਬਹੁਤ ਭਾਰੀ ਉਤਸ਼ਾਹ ਆ। ਤੁਸੀਂ ਆਉਣ ਵਾਲੇ ਸਮੇਂ 'ਚ ਦੇਖੋਗੇ ਕਿ ਪਿੰਡਾਂ ਦੇ ਲੋਕ ਜਿਹੜੇ ਆ ਉਹ ਭਾਰਤੀ ਜਨਤਾ ਪਾਰਟੀ ਝੰਡਾ ਜਿਹੜਾ ਉਹ ਫੜਨ ਵਾਸਤੇ ਤਿਆਰ ਬਰ ਤਿਆਰ ਹੈ। ਧੰਨਵਾਦ।